ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦਾ ਪਾਵਨ ਬਚਨ ਆਪਾਂ ਸ਼ਲੋਕਾਂ ਵਿੱਚ ਪੜ੍ਹਦੇ ਹਾਂ, ਜਿੱਥੇ ਮੇਰੇ ਦਾਤਾਰ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਯਤਨ ਬਹੁਤ ਸੁਖ ਕੇ ਕੀਏ, ਦੁੱਖ ਕੋ ਕੀਓ ਨਾ ਕੋਏ। ਅਸਲ ਦੇ ਅੰਦਰ ਸਾਈਕੋਲੋਜੀਕਲੀ ਫੈਕਟ ਹੈ, ਇਹ ਸਾਡੇ ਸਾਰਿਆਂ ਦੀ ਸੋਚ ਆ, ਇਨਸਾਨ ਦੀ ਜਿੰਨੀ ਭੱਜ ਦੌੜ ਹੈ, ਜਿੰਨਾ ਯਤਨ ਕੀਤਾ ਜਾਂਦਾ ਇਨਸਾਨ ਵੱਲੋਂ, ਤੁਸੀਂ ਸਾਰੇ ਸ਼ਾਮਲ ਹੋ, ਮੈਂ ਵੀ ਸ਼ਾਮਲ ਹਾਂ, ਸਾਡੇ ਸਾਰਿਆਂ ਦੀ ਭੱਜ ਦੌੜ ਦਾ ਕੇਂਦਰ ਬਿੰਦੂ ਹੈ ਸੁੱਖ। ਚਾਹੇ ਕੋਈ ਜੌਬ ਕਰ ਰਿਹਾ ਹੈ, ਚਾਹੇ ਕੋਈ ਨੌਕਰੀ, ਚਾਹੇ ਕੋਈ ਵਪਾਰ ਕਰ ਰਿਹਾ ਹੈ, ਚਾਹੇ ਕੋਈ ਖੇਤੀ ਕਰ ਰਿਹਾ, ਈਵਨ ਅਸੀਂ ਧਰਮ ਕਰਮ ਵੀ ਕਰਦੇ ਆ ਨਾ, ਧਰਮ ਕਾਰਜ ਵੀ ਕਰਦੇ ਆ, ਕੋਈ ਮੰਦਿਰ ਜਾਂਦਾ, ਕੋਈ ਗੁਰਦੁਆਰੇ ਜਾਂਦਾ, ਕੋਈ ਮਸੀਤ ਜਾਂਦਾ, ਆਪੋ ਆਪਣੇ ਇਸ਼ਟ ਦੀ ਆਪਾਂ ਆਰਾਧਨਾ ਕਰਦੇ ਆ। ਉੱਥੇ ਜਾ ਕੇ ਵੀ ਜਿਹੜਾ ਕਰਮ ਕੀਤਾ ਜਾਂਦਾ ਹੈ, ਉਸ ਕਰਮ ਪਿੱਛੇ ਭਾਵਨਾ ਵੀ ਸੁੱਖ ਦੀ ਹੈ। ਦੁੱਖ ਦੇ ਵਾਸਤੇ ਕੋਈ ਵੀ ਇਨਸਾਨ ਯਤਨ ਨਹੀਂ ਕਰਦਾ। ਸਾਡੇ ਸਾਰਿਆਂ ਦੀ ਭੱਜ ਦੌੜ ਦਾ ਸੰਬੰਧ ਸੁੱਖ ਦੇ ਨਾਲ ਹੈ। ਮੈਂ ਫਿਰ ਦੁਹਰਾ ਦਿਆਂ, ਉਹ ਭੱਜ ਦੌੜ ਚਾਹੇ ਸੰਸਾਰੀ ਹੈ, ਚਾਹੇ ਧਰਮ ਕਰਮ ਦੀ ਹੈ, ਧਾਰਮਿਕ ਰੀਤੀ ਰਿਵਾਜ ਨੇ, ਮਨੁੱਖ ਇਸ ਕਰਕੇ ਕਰਦਾ ਕਿ ਮੈਂ ਸੁਖੀ ਰਹਿ ਸਕਾਂ, ਮੇਰਾ ਪਰਿਵਾਰ ਸੁਖੀ ਰਹਿ ਸਕੇ। ਤੇ ਮੇਰੇ ਦਾਤਾਰ ਸੱਚੇ ਪਾਤਸ਼ਾਹ ਜੀ ਨੇ ਇੱਕ ਬਚਨ ਦਿੱਤਾ, ਯਤਨ ਬਹੁਤ ਸੁਖ ਕੇ ਕੀਏ, ਦੁੱਖ ਕੋ ਕੀਓ ਨਾ ਕੋਈ। ਪਰ ਹੈਰਾਨੀ ਇਸ ਗੱਲ ਦੀ, ਜਦੋਂ ਅਸੀਂ ਮਨੁੱਖ ਦੇ ਵੱਲ ਝਾਤ ਮਾਰਦੇ ਹਾਂ ਤੇ ਪਤਾ ਲੱਗਦਾ ਹੈ ਯਤਨ ਤੇ ਇਹ ਸੁੱਖ ਵਾਸਤੇ ਕਰ ਰਿਹਾ ਹੈ, ਪਰ ਬਹੁਤਾਤ ਗਿਣਤੀ ਜਿਹੜੀ ਹੈ ਮਨੁੱਖ ਦੁੱਖਾਂ ਦੇ ਵਿੱਚ ਜੀਵਨ ਬਸਰ ਹੋ ਰਿਹਾ ਹੈ, ਪਰੇਸ਼ਾਨੀਆਂ ਦੇ ਅੰਦਰ ਬਸਰ ਹੋ ਰਿਹਾ ਹੈ। ਬਾਬਾ ਫਰੀਦ ਸਾਹਿਬ ਨੂੰ ਵੀ ਉਹ ਬੋਲ ਕਹਿਣੇ ਪੈ ਗਏ ਸਨ, ਜਿੱਥੇ ਜਾ ਕੇ ਉਹ ਵਿਚਾਰ ਦਿੰਦੇ ਨੇ, ਸਮਝਾਉਂਦੇ ਨੇ ਕਿ ਭਾਈ ਉੱਚੇ ਚੜ੍ਹ ਕੇ ਦੇਖਿਆ ਘਰ ਘਰ ਇਹਾ ਅੱਗ, ਫਰੀਦਾ ਮੈਂ ਜਾਣਿਆ ਦੁੱਖ ਮੁਝ ਕੋ ਦੁੱਖ ਸਬਾਇਆ ਜੱਗ, ਉੱਚੇ ਚੜ੍ਹ ਕੇ ਦੇਖਿਆ ਤਾਂ ਘਰ ਘਰ ਇਹ ਅੱਗ। ਹੁਣ ਅਸਲ ਦੇ ਅੰਦਰ ਸਵਾਲ ਇਹ ਪੈਦਾ ਹੁੰਦਾ ਹੈ ਕਿ ਇਨਸਾਨ ਚਾਹੁੰਦਾ ਤੇ ਸੁੱਖ ਹੈ, ਸੁੱਖ ਦੀ ਪ੍ਰਾਪਤੀ ਦੇ ਵਾਸਤੇ ਦਿਨ ਰਾਤ ਇੱਕ ਕਰ ਰਿਹਾ ਹੈ। ਆਪ ਜੀ ਵਿਚਾਰਵਾਨ ਬੈਠੇ ਹੋ, ਸੁਲਝੇ ਹੋਏ ਬੈਠੇ ਹੋ। ਵੇਖੋ ਆਪਾਂ ਸਾਰੇ ਸ਼ਾਮਲ ਹਾਂ, ਸਾਡੀ ਸਾਰੀ ਭੱਜ ਦੌੜ ਦਾ ਕੇਂਦਰ ਬਿੰਦੂ ਸੁੱਖ ਹੈ। ਪਰ ਜਦੋਂ ਅਸੀਂ ਕੱਲੇ ਕੱਲੇ ਨੂੰ ਇਨਸਾਨ ਨੂੰ ਮਿਲਣਾ ਕਰੀਏ, ਤੁਹਾਨੂੰ ਬਹੁਤਾਤ ਗਿਣਤੀ ਜਿਹੜੀ ਹੈ ਉਹ ਦੁੱਖਾਂ ਦੇ ਨਾਲ ਭਰੀ ਹੋਈ ਮਿਲੇਗੀ। ਇਨਸਾਨ ਦੁੱਖਾਂ ਵਿੱਚ ਪੀੜਤ ਹੋਇਆ ਪਿਆ ਹੈ। ਕਿਸਾ ਨੂੰ ਕੋਈ ਵਿਚਾਰ ਹੈ, ਕੋਈ ਕਿਸੇ ਗੱਲ ਕਰਕੇ ਪਰੇਸ਼ਾਨ ਆ, ਕੋਈ ਕਿਸੇ ਗੱਲ ਕਰਕੇ ਪਰੇਸ਼ਾਨ ਹੈ, ਪਰ ਹੈ ਦੁੱਖਾਂ ਦੇ ਅੰਦਰ। ਤੇ ਸੱਚੇ ਪਾਤਸ਼ਾਹ ਨੂੰ ਪੁੱਛੀਏ, ਸਾਹਿਬ ਜੀ ਤੁਸੀਂ ਵਿਚਾਰ ਦਿੱਤੀ ਹੈ ਕਿ ਇਨਸਾਨ ਦੀ ਭੱਜ ਦੌੜ ਸੁੱਖ ਨਾਲ ਸੰਬੰਧਿਤ ਹੈ, ਪਰ ਦੁਖੀ ਹੈ, ਅਸਲ ਵਿੱਚ ਦੁੱਖਾਂ ਦਾ ਕਾਰਨ ਕੀ ਹੈ? ਤੇ ਸਤਿਗੁਰ ਨੇ ਗੁਰਬਾਣੀ ਵਿੱਚ ਸਮਝਾਇਆ, ਪਾਤਸ਼ਾਹ ਆਖਣ ਲੱਗੇ ਦੁੱਖਾਂ ਦਾ ਇਹਦਾ ਕਾਰਨ ਕੋਈ ਦੂਜਾ ਨਹੀਂ, ਇਹ ਮਨੁੱਖ ਆਪ ਹੀ ਹੈ।
ਆਪ ਹੀ ਹੈ, ਇਹਦੀ ਆਪਣੀ ਜੀਵਨ ਸ਼ੈਲੀ ਹੈ। ਮੈਂ ਤੇ ਅਕਸਰ ਇੱਕ ਬੇਨਤੀ ਕਰਦਾ ਹੁੰਨਾ, ਅਸੀਂ ਨਾ ਪੰਜਾਬੀ ਦੇ ਵਿੱਚ ਦੋ ਚੀਜ਼ਾਂ ਦੇਖਦੇ ਹੁੰਦੇ ਆ। ਇੱਕ ਹੁੰਦੀਆਂ ਤਰੀਕਾਂ, ਕਿਸੇ ਵੇਲੇ ਨਾ ਤਰੀਕਾਂ ਇਕੱਠੀਆਂ ਜੁੜ ਜਾਂਦੀਆਂ ਨੇ। ਕਈ ਬੰਦੇ ਕਹਿਣਗੇ ਜੀ ਵੇਖੋ ਜੀ ਸਾਡਾ ਜਿਹੜਾ ਜਨਮ ਦਿਨ ਆ ਉਹ ਇੱਕ ਜਨਵਰੀ ਨੂੰ ਦੋ ਹਜ਼ਾਰ ਇੱਕ ਦੇ ਵਿੱਚ ਹੋਇਆ, ਵੀ ਕੋਈ ਕਹੇਗਾ ਵੀ ਮੇਰਾ ਜਨਮ ਦਿਨ ਇੱਕ ਗਿਆਰਾਂ ਗਿਆਰਾਂ ਨੂੰ ਹੋਇਆ, ਜਾਂ ਤਰੀਕਾਂ ਬਦਲ ਜਾਣਗੀਆਂ ਜੀ ਵੇਖੋ ਜੀ ਅੱਜ ਕਿੱਡੀ ਵਧੀਆ ਤਰੀਕ ਹੈ ਦੋ ਤਿੰਨ ਪੰਜ, ਵੀ ਹਿੱਸੇ ਜੁੜ ਗਏ। ਪਰ ਵੇਖੋ ਤਰੀਕਾਂ ਬਦਲਦੀਆਂ ਨੇ, ਮਹੀਨੇ ਬਦਲਦੇ ਨੇ, ਸਾਲ ਬਦਲਦੇ ਨੇ, ਤਰੀਕਾਂ ਬਦਲਣ ਦੇ ਨਾਲ ਇਨਸਾਨ ਨੂੰ ਸੁੱਖ ਨਹੀਂ ਮਿਲਦਾ। ਜੇ ਇਨਸਾਨ ਸੋਚੇ ਕਿ ਆਹ ਦੋ ਹਜ਼ਾਰ ਪੰਜੀ ਚੱਲਦਾ ਪਿਆ ਹੈ, ਦੋ ਹਜ਼ਾਰ ਛੱਬੀ ਵਿੱਚ ਮੈਨੂੰ ਸੁੱਖ ਮਿਲ ਜਾਵੇਗਾ, ਤਰੀਕਾਂ ਬਦਲਣ ਦੇ ਨਾਲ ਸੁੱਖ ਨਹੀਂ ਮਿਲਣੇ ਗੁਰਮੁਖੋ। ਜੇ ਸੁੱਖ ਚਾਹੁੰਦੇ ਹੋ, ਜੇ ਸੁੱਖ ਲੈਣਾ ਹੈ ਤੇ ਫਿਰ ਆਪਣੇ ਜੀਵਨ ਜਿਉਣ ਦਾ ਤਰੀਕਾ ਬਦਲਣਾ ਪਵੇਗਾ, ਜਿਹਨੂੰ ਆਪਾਂ ਸ਼ੈਲੀ ਕਹਿੰਦੇ ਹਾਂ, ਢੰਗ ਤਰੀਕਾ ਜਿਹਨੂੰ ਆਪਾਂ ਕਹਿੰਦੇ ਹਾਂ। ਇੱਕ ਹੈ ਸ਼ਬਦ ਤਰੀਕਾਂ, ਕੱਕੇ ਦੇ ਉੱਤੇ ਬਿੰਦੀ ਪੈ ਗਈ, ਕੱਕੇ ਤਰੀਕਾਂ, ਡੇਟਸ। ਇੱਕ ਸ਼ਬਦ ਹੈ ਤਰੀਕਾ, ਵੀ ਸਾਡੀ ਜੀਵਨ ਸ਼ੈਲੀ ਜਿਹੜੀ ਹੈ ਤੇ ਉਹ ਜੀਵਨ ਸ਼ੈਲੀ ਜੇ ਆਪਾਂ ਸੁੱਖਾਂ ਵਾਲੀ ਚਾਹੁੰਦੇ ਹਾਂ ਤੇ ਫਿਰ ਸਾਨੂੰ ਕੀ ਕਰਨਾ ਪਵੇਗਾ? ਫਿਰ ਮਹਾਰਾਜ ਜੀ ਦੀ ਬਾਣੀ ਦੇ ਵਿੱਚੋਂ ਬਚਨ ਮਿਲਦਾ ਹੈ, ਸੱਚੇ ਪਾਤਸ਼ਾਹ ਕਹਿੰਦੇ ਆਪੇ ਨੂੰ ਟਿਊਨ ਕਰ, ਕਿਤੇ ਦੂਜੇ ਨੂੰ ਆਪਣੇ ਦੁੱਖਾਂ ਦਾ ਕਾਰਨ ਨਾ ਸਮਝੀ। ਆਮ ਇਨਸਾਨ ਦੀ ਸਾਈਕੋਲੋਜੀਕਲੀ ਹੈ ਕਿ ਇਹ ਇਨਸਾਨ ਜਦੋਂ ਕਿਤੇ ਕੋਈ ਚੱਜ ਦੀ ਚੀਜ਼ ਹੋ ਜਾਵੇ, ਕੋਈ ਚੰਗਾ ਕੰਮ ਹੋ ਜਾਵੇ, ਉਹਦਾ ਕ੍ਰੈਡਿਟ ਆਪ ਲੈਂਦਾ ਹੈ। ਜੇ ਕੋਈ ਮਾੜਾ ਹੋ ਜਾਵੇ ਤੇ ਇਹ ਇਨਸਾਨ ਕੀ ਕਰਦਾ, ਦੂਜੇ ਉੱਤੇ ਥੋਪਦਾ। ਮੈਂ ਤੇ ਜੀ ਵੇਖੋ ਇਸ ਤਰ੍ਹਾਂ ਹੀ ਕਰਨ ਲੱਗਾ ਸੀ, ਪਰ ਫਲਾਣਾ ਬੰਦਾ ਆ ਗਿਆ, ਫਲਾਣਾ ਸਿੰਘ ਆ ਗਿਆ, ਫਲਾਣਾ ਕੁਮਾਰ ਆ ਗਿਆ, ਉਹਨੇ ਮੈਨੂੰ ਆਹ ਸਲਾਹ ਦਿੱਤੀ, ਮੈਂ ਇੱਕ ਤਰ੍ਹਾਂ ਕਰ ਲਿਆ ਤਾਂ ਇਹ ਚੀਜ਼ ਗਲਤ ਹੋ ਗਈ। ਮੇਰੇ ਪਾਤਸ਼ਾਹ ਕਹਿੰਦੇ ਨਹੀਂ ਸੱਜਣਾ, ਤੂੰ ਆਪਣੇ ਅੰਦਰ ਝਾਤ ਮਾਰ। ਤੇ ਸਾਹਿਬ ਦੀ ਪਾਵਨ ਬਾਣੀ ਨੇ ਬਚਨ ਦਿੱਤਾ, ਦੱਦੈ ਦੋਸ਼ ਨਾ ਦੇਉ ਕਿਸੈ, ਦੋਸ਼ ਕਰਮਾ ਆਪਣਿਆਂ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਜੇ ਸੁੱਖ ਦੀ ਪ੍ਰਾਪਤੀ ਕਰਨੀ ਹੈ ਤੇ ਫਿਰ ਫਰੀਦ ਸਾਹਿਬ ਜੀ ਦੇ ਉਹ ਬੋਲ ਚੇਤੇ ਕਰ ਲਈਏ, ਆਪ ਸਵਾਰ ਹੈ ਮੈਂ ਮਿਲਹਿ ਮੈਂ ਮਿਲਿਆ ਸੁਖ ਹੋਏ, ਜੇ ਤੂੰ ਮੇਰਾ ਹੋਏ ਰਹੈ ਸਭ ਜਗ ਤੇਰਾ ਹੋਏ। ਤੇ ਉੱਥੇ ਮੈਂ ਇੱਕ ਹੋਰ ਬੇਨਤੀ ਕਰਨੀ ਚਾਹਾਂਗਾ, ਕਿਉਂਕਿ ਜਦੋਂ ਗੱਲ ਮਨੁੱਖੀ ਜੀਵਨ ਦੀ ਕੀਤੀ ਜਾ ਰਹੀ ਹੈ, ਜਦੋਂ ਗੱਲ ਮਨੁੱਖ ਦੇ ਦੁੱਖਾਂ ਦੀ ਕੀਤੀ ਜਾ ਰਹੀ ਹੈ, ਤੇ ਉਹਦੇ ਵਿੱਚ ਕਿਸੇ ਵੇਲੇ ਅਸੀਂ ਵੇਖਦੇ ਹਾਂ ਕਿ ਦੁਖੀ ਇਨਸਾਨ ਪੈਸੇ ਕਰਕੇ ਹੀ ਨਹੀਂ, ਕਿਸੇ ਵੇਲੇ ਆਪਣੀ ਔਲਾਦ ਕਰਕੇ ਵੀ ਦੁਖੀ ਹੋ ਜਾਂਦਾ ਹੈ।
ਔਲਾਦ ਕਰਕੇ ਵੀ ਜੋ ਮੈਂ ਬਣਾਉਣਾ ਚਾਹੁੰਦਾ ਸੀ ਉਹ ਬਣਿਆ ਨਹੀਂ। ਦੋ ਚੀਜ਼ਾਂ ਹੁੰਦੀਆਂ ਨੇ ਇਹਦੇ ਵਿੱਚ। ਵੇਖੋ, ਕਿਸੇ ਵੇਲੇ ਇਨਸਾਨ ਸੋਚ ਲੈਂਦਾ ਵੀ ਮੇਰੇ ਕੋਲ ਸ਼ਾਇਦ ਬਹੁਤ ਸਾਰਾ ਪੈਸਾ ਹੁੰਦਾ ਤੇ ਮੈਂ ਇਸ ਤਰ੍ਹਾਂ ਬੱਚੇ ਨੂੰ ਵਧੀਆ ਅਕੈਡਮੀ 'ਚ ਪਾ ਲੈਂਦਾ, ਬੱਚੇ ਨੂੰ ਆਹ ਬਣਾ ਲੈਂਦਾ। ਪਰ ਤੁਸੀਂ ਇੱਥੇ ਗਲਤ ਹੋ। ਕਿਉਂ? ਕਿਉਂਕਿ ਕੇਵਲ ਪੈਸੇ ਦੇ ਨਾਲ ਹੀ ਤੁਸੀਂ ਕਿਸੇ ਰੁਤਬੇ ਉੱਤੇ ਆਪਣੇ ਬੱਚੇ ਨੂੰ ਨਹੀਂ ਪਹੁੰਚਾ ਸਕਦੇ। ਤੁਸੀਂ ਤੁਹਾਡੇ ਨਾਲ ਮੈਂ ਦੋ ਤਿੰਨ ਗੱਲਾਂ ਕਰਨੀਆਂ ਚਾਹਾਂਗਾ। ਅਮਿਤਾਭ ਬੱਚਨ, ਜੇ ਆਪਾਂ ਕਲਾਕਾਰਾਂ ਦੀ ਗੱਲ ਕਰੀਏ, ਅਮਿਤਾਭ ਬੱਚਨ ਆਪਣੇ ਬੱਚੇ ਨੂੰ ਜਿਸ ਮੁਕਾਮ ਤੇ ਅਮਿਤਾਭ ਬੱਚਨ ਪਹੁੰਚਿਆ ਉੱਥੇ ਨਹੀਂ ਖੜ ਸਕਿਆ। ਤੁਸੀਂ ਖੇਡ ਦੀ ਗੱਲ ਕਰੋ, ਸਚਿਨ ਤੇਂਦੁਲਕਰ ਜਿਹੜੀ ਜਿਹੜੀ ਪ੍ਰਾਪਤੀ ਉਹਨੇ ਖੇਡ ਦੇ ਵਿੱਚ ਕਰ ਲਈ, ਬੇਸ਼ੱਕ ਉਹਨੇ ਆਪਣੇ ਬੱਚੇ ਨੂੰ ਵੀ ਖੇਡ ਵਾਲੇ ਪਾਸੇ ਲਗਾਇਆ, ਪਰ ਉਹ ਉਸ ਮੁਕਾਮ ਤੇ ਉਹਦਾ ਬੇਟਾ ਨਹੀਂ ਪਹੁੰਚ ਸਕਿਆ, ਬਲਕਿ ਮੈਂ ਤੇ ਕਹਾਂ ਵੀ ਪੰਜ ਪਰਸੈਂਟ ਵੀ ਨਹੀਂ ਪਹੁੰਚ ਸਕਿਆ। ਜਿੰਨੀ ਤਰੱਕੀ, ਜਿੰਨੀ ਖੇਡ ਜਿਹੜੀ ਸੀ ਖੇਡ ਦੇ ਵਿੱਚ ਰੋਸ਼ਨਾਈ ਤੇਂਦੁਲਕਰ ਨੇ ਕਰ ਲਈ। ਸੁਨੀਲ ਗਵਾਸਕਰ ਦੀ ਗੱਲ ਕਰ ਲਵੋ। ਅਸਲ ਦੇ ਅੰਦਰ ਕੱਲਾ ਪੈਸਾ ਕੰਮ ਨਹੀਂ ਆਉਂਦਾ, ਅੰਦਰ ਜਨੂਨ ਦੀ ਭਾਵਨਾ, ਕਲਾ ਦੀ ਭਾਵਨਾ, ਸਿੱਖਣ ਦੀ ਭਾਵਨਾ, ਉਹ ਵੀ ਤੁਹਾਡੇ ਅੰਦਰ ਕੰਮ ਆਉਂਦੀ ਹੈ। ਤੇ ਗੁਰਮੁਖੋ, ਇਹ ਸੱਚ ਵੈ, ਅਸੀਂ ਬਹੁਤਾਤ ਗਿਣਤੀ, ਇੱਕ ਮੈਨੂੰ ਬੜੀ ਪਿਆਰੀ ਉਦਾਹਰਨ ਚੇਤੇ ਆਉਂਦੀ ਹੈ, ਕਿਸੇ ਯੂਨੀਵਰਸਿਟੀ ਦੇ ਵਿੱਚ ਜਿੱਦਾਂ ਫੰਕਸ਼ਨ ਸੀ, ਉੱਥੇ ਜਿਹੜਾ ਚੀਫ ਗੈਸਟ ਆਏ, ਉਹਨਾਂ ਨੇ ਆਖਿਆ, ਕਹਿਣ ਲੱਗੇ ਦੋ ਚੀਜ਼ਾਂ ਹੁੰਦੀਆਂ ਨੇ, ਇੱਕ ਹੈ ਪੈਰਾਸ਼ੂਟਰ, ਇੱਕ ਹੈ ਗਰਾਸ ਰੂਟਰ। ਵੀ ਅਸੀਂ ਆਪਣੇ ਬੱਚਿਆਂ ਨੂੰ ਕੀ ਬਣਾਉਣਾ ਚਾਹੁੰਦੇ ਹਾਂ। ਹੁਣ ਪੈਰਾਸ਼ੂਟਰ ਕੀ ਹੈ? ਤੁਸੀਂ ਚਾਹੇ ਇੱਕ ਹਜ਼ਾਰ ਦੀ ਉਚਾਈ ਤੋਂ, ਇੱਕ ਹਜ਼ਾਰ ਫੁੱਟ ਦੀ ਉਚਾਈ ਤੋਂ ਛੱਡ ਦਿਓ, ਪੈਰਾਸ਼ੂਟ ਨੇ ਉੱਥੋਂ ਹੇਠਾਂ ਨੂੰ ਹੀ ਆਉਣਾ ਹੈ। ਉਹਨੇ ਇਹ ਨਹੀਂ ਵੀ ਤੁਸੀਂ ਇੱਕ ਹਜ਼ਾਰ ਦੀ ਉਚਾਈ ਤੇ ਛੱਡਿਆ ਤੇ ਉਹ ਦੋ ਹਜ਼ਾਰ ਦੀ ਉਚਾਈ ਤੇ ਪਹੁੰਚ ਜਾਵੇਗਾ, ਦੋ ਹਜ਼ਾਰ ਫੁੱਟ ਤੇ ਪਹੁੰਚ ਜਾਵੇਗਾ। ਉਹਨੇ ਇੱਕ ਹਜ਼ਾਰ ਫੁੱਟ ਤੇ ਹੀ ਰਹਿਣਾ ਹੈ, ਉਹ ਤੋਂ ਹੇਠਾਂ ਨੂੰ ਹੀ ਉਹਦਾ ਗ੍ਰਾਫ ਹੋਣਾ ਹੈ। ਦੂਜੇ ਪਾਸੇ ਗਰਾਸ ਰੂਟਰ, ਜਿਵੇਂ ਆਪਾਂ ਘਾਹ ਜਿਹੜਾ ਹੁੰਦਾ ਨਾ ਹੇਠਾਂ ਜ਼ਮੀਨ ਤੋਂ, ਉਹ ਤਾਂਹ ਨੂੰ ਉੱਗਦਾ ਹੈ। ਜ਼ਮੀਨ ਦੇ ਵਿੱਚ ਬੀ ਪਾਇਆ, ਉਹ ਹੇਠਾਂ ਤੋਂ ਤਾਂਹ ਨੂੰ ਉੱਗਿਆ। ਇਸੇ ਤਰੀਕੇ ਦੇ ਨਾਲ ਸਮਾਜ ਵਿੱਚ ਆਪਾਂ ਵਿਚਰਦੇ ਹਾਂ ਤੇ ਵੇਖੋ ਸਾਡੇ ਬੱਚੇ ਨੇ, ਧੀਆਂ ਪੁੱਤਰ ਨੇ ਸਾਡੇ, ਸਾਡੇ ਵਿੱਚੋਂ ਬਹੁਤਾਤ ਗਿਣਤੀ ਜਿਹੜੀ ਹੈ ਆਪਣੇ ਬੱਚਿਆਂ ਨੂੰ ਪੈਰਾਸ਼ੂਟਰ ਵਾਂਗ ਬਣਾ ਰਹੀ ਹੈ। ਆਪ ਤੇ ਉਹਨਾਂ ਨੇ ਦਿਲ ਤੋੜ ਵੀ ਮਿਹਨਤ ਕੀਤੀ, ਵਧੀਆ ਮੁਕਾਮ ਤੇ ਪਹੁੰਚੇ, ਚੰਗਾ ਪੈਸਾ, ਪਰ ਹੁਣ ਜਿੱਥੋਂ ਜਿਸ ਲੈਵਲ ਤੇ ਉਹਨਾਂ ਨੇ ਖੜਿਆ ਸੀ, ਉਹਨਾਂ ਦੇ ਬੱਚਿਆਂ ਨੇ ਉਸ ਬਿਜ਼ਨਸ ਨੂੰ ਅੱਗੇ ਨਹੀਂ ਵਧਾਇਆ, ਉਹ ਗ੍ਰਾਫ ਹੇਠਾਂ ਹੀ ਡਿੱਗਿਆ। ਤੇ ਇੱਕ ਪਾਸੇ ਮਿਹਨਤ ਮੁਸ਼ੱਕਤ ਦੀ ਖੇਡ ਹੁੰਦੀ ਹੈ, ਜਦੋਂ ਬੱਚਾ ਸੰਘਰਸ਼ ਦੇ ਵਿੱਚੋਂ ਨਿਕਲਦਾ ਹੈ, ਉਹ ਗਰਾਸ ਰੂਟਰ ਵਾਲੀ ਗੱਲ ਆ ਗਈ ਵੀ ਹੇਠਾਂ ਤੋਂ ਤਾਂਹ ਨੂੰ ਜਾਣਾ, ਫਿਰ ਉਹ ਆਪਣੇ ਮਾਪਿਆਂ ਦੀ ਖੁਸ਼ੀ ਦਾ ਵੀ ਜਰੀਆ ਬਣਦਾ ਹੈ, ਖੁਸ਼ੀ ਦਾ ਵੀ ਕਾਰਨ ਬਣਦਾ ਹੈ। ਸਾਨੂੰ ਔਲਾਦ ਕੋਲੋਂ ਇਸ ਤਰੀਕੇ ਦਾ ਸੁੱਖ ਮਿਲਦਾ ਹੈ। ਸੋ ਜੇ ਅਸੀਂ ਸਮੁੱਚੀ ਵਿਚਾਰ ਜਿਹੜੀ ਹੈ ਆਪਣੇ ਜੀਵਨ ਦੇ ਅੰਦਰ ਚਾਹੁੰਦੇ ਹਾਂ, ਸੁੱਖ ਦੀ ਪ੍ਰਾਪਤੀ ਦੇ ਵਾਸਤੇ ਦੁੱਖਾਂ ਤੋਂ ਬਚਣਾ ਚਾਹੁੰਦੇ ਹਾਂ, ਤੇ ਫਿਰ ਕੀ ਕਰਨਾ ਪਵੇਗਾ? ਇੱਕ ਜੀਵਨ ਜਾਚ ਸੁਚੱਜੀ ਜਿਹੜੀ ਹੈ ਆਪਣੇ ਅੰਦਰ ਲੈ ਆਈਏ। ਔਰ ਅਖੀਰ ਤੇ ਮੈਂ ਇੱਕ ਛੋਟੀ ਜਿਹੀ ਬੇਨਤੀ ਕਰਕੇ ਸਮਾਪਤੀ ਕਰਾਂ।
ਕਿ ਭਾਈ ਇਹ ਸੱਚ ਵੈ, ਦੋ ਚੀਜ਼ਾਂ ਹਨ, ਇੱਕ ਹੈ ਧਰਮ, ਇੱਕ ਹੈ ਧਨ। ਇੱਕ ਪਾਸੇ ਪਰਮਾਰਥ ਹੈ, ਇੱਕ ਪਾਸੇ ਪਦਾਰਥ ਹੈ। ਜੇ ਅਸੀਂ ਪਰਮਾਰਥ ਦੀ ਗੱਲ ਕਰਾਂਗੇ ਤੇ ਬਹੁਤਾਤ ਗਿਣਤੀ ਜਿਹੜੀ ਹੈ ਪਰਮਾਰਥ ਵਾਲੀਆਂ ਗੱਲਾਂ ਤੇ ਉਹਨਾਂ ਨੇ ਕੀਤੀਆਂ, ਜਿਹੜਾ ਕੋਈ ਪਰਮਾਰਥ ਦੇ ਰਸਤੇ ਚੱਲਿਆ ਉਹਨੂੰ ਚੰਗਾ ਤੇ ਆਖਿਆ, ਪਰ ਆਪ ਉਸ ਵਾਸੇ ਪਾਸੇ ਤੁਰਦੇ ਨਹੀਂ। ਜੇ ਕੋਈ ਸਾਨੂੰ ਮਿਲ ਗਿਆ ਜਿਹੜਾ ਧਰਮ ਸਥਾਨ ਤੇ ਜਾਂਦਾ, ਧਰਮ ਕਰਮ ਕਰਦਾ, ਅਸੀਂ ਇੰਨੀ ਕੁ ਗੱਲ ਕਹਿ ਦਿੰਦੇ ਹਾਂ ਵੀ ਭਾਈ ਤੇਰੇ ਤੇ ਤੇ ਬੜੀ ਕਿਰਪਾ ਹੈ, ਤੈਨੂੰ ਤੇ ਪਰਮਾਤਮਾ ਨੇ ਬੜੀ ਪਿਆਰ ਬਖਸ਼ਿਸ਼ ਕੀਤਾ ਹੈ, ਭਾਈ ਤੂੰ ਤੇ ਚੰਗੇ ਪਾਸੇ ਲੱਗਿਆ। ਪਰ ਅਸੀਂ ਆਪ ਯਤਨ ਨਹੀਂ ਕਰਦੇ ਚੰਗੇ ਪਾਸੇ ਲੱਗਣ ਦਾ। ਦੂਜੇ ਪਾਸੇ ਧਨ ਦੀ ਖੇਡ ਹੈ। ਜੇ ਸਾਨੂੰ ਆਪਣੇ ਤੋਂ ਉੱਤੇ ਕੋਈ ਧਨ ਵਾਲਾ ਇਨਸਾਨ ਮਿਲਦਾ ਹੈ ਤੇ ਅਸੀਂ ਉਹਦੇ ਕੋਲ ਪੁੱਛਦੇ ਹਾਂ ਵੀ ਤੂੰ ਕਿਵੇਂ ਧਨ ਦੀ ਪ੍ਰਾਪਤੀ ਕੀਤੀ ਹੈ, ਤੂੰ ਕੀ ਕੰਮ ਕਰਦਾ ਪਿਆ। ਫਿਰ ਅਸੀਂ ਯਤਨ ਕਰਦੇ ਹਾਂ ਅਸੀਂ ਵੀ ਉਹ ਕੰਮ ਕਰੀਏ, ਕਿਸੇ ਤਰੀਕੇ ਦੇ ਨਾਲ ਉਹ ਧਨ ਮੇਰੇ ਕੋਲ ਵੀ ਆ ਜਾਵੇ। ਹੋਣਾ ਇਹਦੇ ਨਾਲ ਇਹ ਵੀ ਚਾਹੀਦਾ ਸੀ ਕਿ ਅਸੀਂ ਪਰਮਾਰਥ ਵਾਲੇ ਪਾਸੇ ਵੀ ਅੱਗੇ ਵੱਧਦੇ, ਧਨ ਵਾਲੇ ਪਾਸੇ ਵੀ ਅੱਗੇ ਵਧਦੇ, ਪਰ ਹੋਇਆ ਬਿਲਕੁਲ ਉਲਟ। ਪਰਮਾਰਥ ਵਾਲੇ ਪਾਸੇ ਤੇ ਅਸੀਂ ਕੇਵਲ ਇੰਨੀ ਗੱਲ ਕਹਿ ਕੇ ਪੱਲਾ ਝਾੜ ਲਿਆ ਵੀ ਤੁਹਾਡੇ ਤੇ ਕਿਰਪਾ ਹੈ, ਪਰ ਧਨ ਵਾਲੇ ਪਾਸੇ ਅਸੀਂ ਦੌੜ ਵਿੱਚ ਸ਼ਾਮਲ ਹੋ ਗਏ। ਫਿਰ ਚਾਹੇ ਕੋਈ ਤਰੀਕਾ ਮਾੜਾ ਸੀ, ਚੰਗਾ ਸੀ, ਗਲਤ ਸੀ, ਜਿਹਨੂੰ ਬਾਬੇ ਕਬੀਰ ਨੇ ਆਖਿਆ ਸੀ ਬਹੁ ਪਰਪੰਚ ਕਰ ਪਰ ਧਨ ਲਿਆਵੈ, ਰਾਤੋਂ ਰਾਤ ਅਮੀਰ ਬਣਨ ਦਾ ਸੁਪਨਾ ਜਿਹੜਾ ਹੈ, ਜਦੋਂ ਮਨੁੱਖ ਉਸ ਦੌੜ ਵਿੱਚ ਸ਼ਾਮਲ ਹੁੰਦਾ ਹੈ, ਉਹ ਚਾਹੇ ਅੱਜ ਸਾਡੇ ਨੌਜਵਾਨ ਬੱਚੇ ਵੀ ਹੋਣ, ਫਿਰ ਗਲਤ ਰਸਤੇ ਉੱਤੇ ਪੈ ਜਾਂਦੇ ਹਨ ਤੇ ਫਿਰ ਥੋੜ੍ਹੇ ਚਿਰ ਬਾਅਦ ਤੇ ਮਾਇਆ ਆਉਂਦੀ ਹੈ, ਪਰ ਉਹਨਾਂ ਦੇ ਰਿਜ਼ਲਟ ਬੜੇ ਮਾੜੇ ਨਿਕਲਦੇ ਨੇ। ਫਿਰ ਗਲਤ ਕਰਮਾਂ ਦੇ ਕਰਕੇ ਗਲਤ ਜਿਹੜੀਆਂ ਸਜ਼ਾਵਾਂ ਮਿਲਦੀਆਂ ਨੇ, ਫਿਰ ਅਸੀਂ ਪਛਤਾਉਂਦੇ ਹਾਂ, ਅਸੀਂ ਰੋਂਦੇ ਹਾਂ, ਫਿਰ ਅਸੀਂ ਦੁਖੀ ਹੋ ਜਾਂਦੇ ਹਾਂ। ਇਸੇ ਵਿਚਾਰ ਨੂੰ ਮਹਾਰਾਜ ਨੇ ਕਿਹਾ ਸੀ, ਯਤਨ ਤੇ ਕੀਤਾ ਸੀ ਸੁੱਖ ਦਾ, ਵੀ ਸੁੱਖ ਮਿਲੇਗਾ, ਪਰ ਮਿਲਿਆ ਨਹੀਂ, ਮਿਲਿਆ ਕੀ ਦੁੱਖ ਮਿਲਿਆ। ਸੋ ਅਸੀਂ ਆਪਣੀ ਜੀਵਨ ਸ਼ੈਲੀ ਚੰਗੀ ਲੈ ਆਈਏ, ਆਪਣੇ ਅੰਤਰ ਆਤਮਾ ਨੂੰ ਸਵਾਰ ਲਈਏ, ਸਾਡੇ ਕੋਲ ਸਦੈਵ ਸੁੱਖ ਮਿਲੇਗਾ, ਸੱਚੇ ਪਾਤਸ਼ਾਹ ਕਿਰਪਾ ਕਰਨ। ਸੋ ਇਹ ਕੁਝ ਕੁ ਵਿਚਾਰਾਂ ਜਿਹੜੀਆਂ ਅਸਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਤੁਸੀਂ ਵੀ ਇਸ ਸੰਬੰਧੀ ਤੁਹਾਡੇ ਮਨ ਦਾ ਵੀ ਕੋਈ ਫੁਰਨਾ ਹੋਵੇ, ਤੁਹਾਡੇ ਮਨ ਦਾ ਵੀ ਕੋਈ ਵਿਚਾਰ ਹੋਵੇ, ਜ਼ਰੂਰ ਕਮੈਂਟਾਂ ਦੇ ਰਾਹੀਂ ਇਸ ਵੀਡੀਓ ਦੇ ਵਿੱਚ ਦੱਸਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।